ਅੰਮ੍ਰਿਤਸਰ ਸ਼ਹਿਰ ਦੇ ਰਜਿੰਦਰ ਨਗਰ ਵਿੱਚ ਰਹਿਣ ਵਾਲੇ ਅੰਮ੍ਰਿਤਪਾਲ ਸਿੰਘ ਨੇ ਆਪਣੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਪਰ ਕੰਮ ਵੀਡੀਓ ਵੇਖ ਕੇ ਹੈਰਾਨ ਹੋਵੋਗੇ। ਇਹ ਆਦਮੀ ਦੇ ਘਰ ਤੋਂ ਤਕਰੀਬਨ ਸੱਤਰ ਤੋਂ ਅੱਸੀ ਤੋਂ ਜ਼ਿਆਦਾ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ, ਜਿਸ ਦੀ ਕੀਮਤ ਦਸ ਹਜ਼ਾਰ ਰੁਪਏ ਤੱਕ ਬੋਤਲ ਦਾ ਅਨੁਮਾਨ ਲਾਇਆ ਜਾ ਰਿਹਾ ਹੈ। ਸ਼ੱਕ ਕੀਤਾ ਜਾ ਰਿਹਾ ਹੈ ਕਿ ਇਹ ਆਦਮੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸ਼ਰਾਬ ਦੀ ਬਲੈਕ ਕਰਦਾ ਹੋਵੇਗਾ ਘਰ ਵਿੱਚ।
ਇਸ ਵੇਲੇ ਵੀ ਤੁਹਾਡੇ ਕੋਲ ਸ਼ਰਾਬ ਹੈਗੀ ਹੈ।
ਅੱਜ ਦਸ ਜੂਨ ਨੂੰ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਭਾਈ ਬਲਬੀਰ ਸਿੰਘ ਮੁੱਛਲ ਦੀ ਅਗਵਾਈ ਵਿੱਚ ਅਤੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬਾਨ ਦੀ ਅਗਵਾਈ ਵਿੱਚ ਪੁਲੀਸ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਸਾਂਝੀ ਕਾਰਵਾਈ ਕੀਤੀ ਗਈ।
ਸ਼ਨੀਵਾਰ ਦੀ ਰੱਜ ਕੇ ਮੀਟ ਬਣਿਆ ਜੀ, ਸ਼ਨੀਵਾਰ ਵੀ ਰੱਜ ਕੇ ਮੀਟ ਬਣਿਆ ਵਾ ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ।
ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ, ਨਾ ਵੇ ਓਏ ਨਾ ਨੂੰ ਲਾਜ ਲਾਉਣਾ ਆ। ਕੜਾ ਪੰਜਾਂ ਕਕਾਰਾਂ ਚ ਆਉਂਦਾ, ਦਸਤਾਰ ਪੰਜਾਂ ਕਕਾਰਾਂ ਚ ਆਉਂਦੀ ਆ। ਇਹ ਸ਼ਰਾਬ ਪੀਣ ਵਾਲੇ ਦੇ ਸਿਰ ਤੇ ਨਹੀਂ ਸੱਜਣੀ ਚਾਹੀਦੀ। ਤੇ ਕੜਾ ਜਿਹੜਾ ਕੜਾ ਵਾ ਇਹ ਵੀ ਨਹੀਂ ਪਾ ਸਕਦਾ ਜਿੰਨੇ ਚਿਰ ਅੰਮ੍ਰਿਤ ਨੂੰ ਛਕੀਦਾ। ਪੰਜ ਪਿਆਰੇ ਸਾਕੀ ਕਹਿੰਦੇ ਪਹਿਲਾਂ ਪੰਜ ਕਕਾਰ ਦਿਖਾਓ ਆਪਣੇ ਪੂਰੇ ਆ, ਕੰਘਾ ਕੜਾ ਕਿਰਪਾਨ ਕੇਸਕੀ। ਤੇ ਅਸੀਂ ਵਾਹਿਗੁਰੂ
ਇਹ ਇਹ ਜੋੜੇ ਆ।
ਆ ਕੋਲ ਪਾਰੀ ਵੀ ਆ ਵੀ ਪਾਰੀ ਕੋਲ।
ਇਹ ਇੰਨੀ ਕਿੱਥੋਂ ਹੋਣੀ ਆ?
ਹਾਂਜੀ ਮਹਾਰਾਜ ਕਰਨਗੇ।
ਆਂਦੇ ਇੰਨੀ ਕਿੱਥੋਂ ਹੋਣੀ ਆ ਵੇ?
ਹਾਂਜੀ
ਨਹੀਂ ਕੱਪੜੇ ਹੀ।
ਹਾਂ, ਮਾਵੇ ਸ਼ਰਾਬ ਇਥੋਂ ਕਿੰਨੀ ਨਿਕਲੀ ਹੈ। ਆਹ ਦੇ ਸੰਗਤ ਦੀ ਸ਼ਰਾਬ ਇਹਨਾਂ ਦੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ।
ਆ ਦੇਖੋ,
ਹਾਂਜੀ ਹਾਂਜੀ, ਹੁਣ ਕੀ ਚਾਹੀਦਾ?
ਅੱਜ ਵੀ ਆ ਗਈ, ਅੱਜ ਵੀ ਭਾਈ ਸਾਹਿਬ, ਅੱਜ ਵੀ ਆ ਗਈ।
ਆ ਤੈਨੂੰ
ਆ ਖੋਲੋ, ਆ ਖੋਲੋ, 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 ਅੱਜ ਵੀ ਆ ਗਈ।
ਆ ਖੋਲ
ਖੋਲੋ ਯਾਰ, ਅੱਜ ਵੀ ਆ ਗਈ।
ਖੋਲ ਤੇ ਬਚਾ ਦਾਂਗੇ ਤੈਨੂੰ, ਅਸੀਂ ਬਚਾ ਦਾਂਗੇ ਜੇ ਵੀ। ਇੱਥੇ ਆ, ਲੈ ਚਾਬੀ ਲੈ, ਚਾਬੀ ਲੈ,
ਖੋਲ ਵੀ ਖੋਲ, ਖੋਲ ਇਹਨੂੰ। ਖੋਲੋ, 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 ਛੇਤੀ ਕਰੋ।
ਚਾਬੀ ਲੈ, ਚਾਬੀ
ਆ ਖੋਲ ਬੁਆ।
ਬਾਰੀ ਖੋਲ।
ਪਰਚਾ ਕਰੋ ਜਲਦੀ।
ਹੋ ਗਿਆ ਕਿ ਪਰਚਾ ਨਹੀਂ ਰੱਖ ਨਹੀਂ ਸਕਦਾ ਸ਼ਰਾਬ ਨਹੀਂ। ਤੈਨੂੰ ਨਹੀਂ ਪਤਾ ਗੁਰੂ ਸਾਹਿਬ ਦਾ ਪ੍ਰਕਾਸ਼ ਕਰਦੇ ਅੱਜ। ਖੋਲ ਬਾਰੀ, ਖੋਲ ਬਾਰੀ, ਬਾਰੀ ਖੋਲ।
ਖੋਲ, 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 ਖੋਲ। ਸਾਰੇ ਖਰਾਬ, ਖੋਲ ਬਾਹਰ। ਹੈਗੀ ਹੈ ਖਰਾਬ।
ਉਹ ਥੱਲੇ ਪਈ ਬੋਲਣਾ ਮੇਰਾ ਫਿਰ ਝੂਠ ਬੋਲਦਾ ਗਈ। ਕੱਢ ਬੋਲ, ਕੱਢ ਥੱਲੇ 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 ਸਭ ਥੱਲੇ ਥੱਲੇ ਖਾਣੇ ਕੱਢ ਦੇ ਖਾਣੇ ਚ ਤੇਰੀ ਵਿੱਚ ਪਰੇਡ ਹੋਣੀ ਤੇ ਦੱਸਾਂ।
ਕਰ, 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 ਕਰ ਚਲੋ। ਇਹ ਥੱਲੇ, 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 ਥੱਲੇ ਹੀ ਮੈਂ।
ਆ ਕੱਢ ਬੋਲਾਂ ਸਾਰੀਆਂ, ਕੱਢ ਬੋਲ ਸਾਰੀਆਂ, ਕੱਢ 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 ਸਾਰੀ ਕੱਢ ਕੇ ਇੱਥੇ ਸਾਨੂੰ ਫੜਾਉਣੀ ਆ।
ਕਰ ਬਾਹਰ। ਲੈ ਖੋਲ, ਲੈ ਖੋਲ। ਲੈ ਲੈ, ਲੈ।
ਕੱਢ ਬੋਲਣਾ ਖੇਤਰ ਜਾਣਾ ਹੋਵੇ ਤੇ ਤੈਨੂੰ ਪ੍ਰੇਮ ਨਾਲ ਪੁੱਛਾਂ ਤੇ ਅਸੀਂ।
ਸਾਰੀਆਂ ਕਰ, ਸਾਰੀਆਂ, ਸਾਰੀਆਂ ਕਰ। ਬੱਲੇ, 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 ਠੇਕਾ ਪਾਇਆ ਤੂੰ।
ਆ ਕੱਢ
ਕੱਢੋ, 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 ਬਸ ਸਾਰੀਆਂ। ਮੈਂ ਸਾਡੇ ਕਰੋ ਕੰਮ। ਕੱਢ ਦੇ, ਕੱਢ ਦੇ, ਮਾਲਿਆ ਬੜਾ ਤੈਨੂੰ।
ਕੱਢ ਕੱਢ।
ਤੇਰੀ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਨਹੀਂ
ਹੈਂ ਰੱਖ ਸਕ ਆ ਕੀ ਆ? ਹੈਂ ਮੰਨਦਾ ਮਾਫੀ, ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ ਹਾਂਜੀ ਨਹੀਂ ਪੀਵੇਗਾ?
ਨਹੀਂ ਪੀਵਾਂਗਾ, ਨਹੀਂ ਪੀਵਾਂਗਾ।
ਪੀਵੇਗਾ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ, ਹੱਥ ਵੀ ਨਹੀਂ ਲਾਵਾਂਗਾ।
ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ ਹੈ।
ਬਖਸ਼ ਬਖਸ਼।
ਕਿੰਨੀ ਕਿੰਨੀ ਹੈਗੀ?
ਬਖਸ਼ ਜੇ ਬਖਸ਼ ਉਹ ਉਹ ਪਹਿਲਾਂ ਦੱਸ, ਜਿਹਨੂੰ ਘਰ ਤੁਸੀਂ ਘਰ ਘਰ ਸੱਦ ਕੇ ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸੋਭਾ ਦਿੰਦਾ ਬੰਨੂੰ? ਘਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਬੀਅਰ ਹੈਗੀ ਨਾਲ, ਬੀਅਰ ਦੀ ਪੇਟੀ।
ਉਹ ਬੀਅਰ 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 ਖੋਲਾ ਖੋਲਾ ਬੀਅਰ ਕੌਣ ਪੀਂਦਾ?
ਕਿੰਨੀ ਆ? ਉਹ ਯਾਰ ਗਿਣਤੀ ਕਰ ਟੋਟਲ ਕਿੰਨੇ ਆ?
ਬੀਅਰ ਕੌਣ ਪੀਂਦਾ? ਘਰ ਦੀ ਪੀਂਦੀ ਤੇਰੀ? ਹੈ ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਘਰ ਚ ਆਉਂਦੀ ਆ, ਘਰ ਚ ਆਉਂਦੀ ਫੜ।
ਸ਼ਰਾਬੀ ਹੋ ਵੀ
ਆਪ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਸੰਗਤ ਜੀ, ਬੇਨਤੀ ਆ ਕਿ ਜਿਸ ਘਰ ਵਿੱਚ ਅਸੀਂ ਆਏ ਹਾਂ, ਇਹਦਾ ਨਾਂ ਲੈਣ ਲੱਗਿਆ ਸਾਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋ ਰਹੀ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਉੱਥੇ ਸ਼ਰਾਬ ਦੀਆਂ ਵੇਖ ਲਓ ਤੁਹਾਡੇ ਸਾਹਮਣੇ ਕਿੰਨੀਆਂ ਬੋਤਲਾਂ ਦਾ ਮੰਨਦਾ ਨਹੀਂ ਸੀ। ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ, ਪਰ ਗਾਂਹ ਕਿਰਪਾ ਕਰੋ। ਆਹ ਵੇਖ ਲਓ ਤੁਹਾਡੇ ਸਾਹਮਣੇ ਸ਼ਰਾਬ ਵੇਖ ਲਓ, ਢੇਰ ਨਿਕਲੀ ਸ਼ਰਾਬ।
ਤੁਸੀਂ ਕੱਢਿਆ ਦੇਖਦੇ ਕਾਹਦੀ ਸਾਰੀ ਇਹੋ ਹੀ ਕੱਢੀ ਜੇ।
ਆਹ ਵੇਖੋ, ਆਹ ਵੇਖ ਲਓ।
ਕੱਚੇ ਕੰਮ ਕਰਦੇ ਤੁਸੀਂ ਤੁਸੀਂ ਮੈਂ ਕਿਹਾ ਕੱਚੇ ਕੰਮ ਕਰਦੇ ਜੀ। ਸਾਰੀ ਸਾਰੀ ਤੁਸੀਂ ਕੱਢੀ ਨਹੀਂ ਆ ਕਿਸੇ ਅਸੀਂ ਕਢਾਈ ਜਾਂਦੇ।
ਕਢਾਉਂਦੇ ਆ, ਅਸੀਂ ਕਢਾਉਂਦੇ ਆ, ਸਾਰੀ ਕਢਾਈ।
ਨਹੀਂ ਨਹੀਂ ਨਹੀਂ, ਤੁਸੀਂ ਜਿਹੜੀ ਕਢਾ ਰਹੇ
ਅਸੀਂ ਸਾਰੇ ਕੱਢ, ਸਾਰੀਆਂ ਕੱਢ ਲਾ। ਤੈਨੂੰ ਕੱਲੇ ਕੱਲੇ ਕਹਿ ਕੇ ਕੱਢਾਉਣਾ ਪੈਣਾ ਵੀ ਕੱਲਾ ਕੱਲਾ ਕੱਢ।
ਬੱਲੇ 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 ਬੱਲੇ, ਇੱਕ ਲਿਖਾ ਕੱਢੋ ਯਾਰ।
ਇੱਕ ਪਾਸੇ ਹੱਥ ਮਾਰਦਾ, ਦੂਜੇ ਪਾਸੇ ਫੇਰ ਟਿਕ ਜਾਂਦਾ।
ਇਹੋ ਹੀ ਕੰਮ ਕਰਦਾ ਰਿਹਾ ਸੀ।
ਤੇਰਾ ਭਲਾ ਹੋਵੇ ਜੀ। ਇੰਨੀਆਂ ਮੋਟਰਾਂ ਨਹੀਂ ਹੋਣੀਆਂ ਜਿੰਨੀ ਕੋਈ ਸ਼ਰਾਬ ਹੋਏ।
ਟੋਲ ਟੋਲ ਵੀ ਫਿਰ
ਉਹਦੀਆਂ ਮੋਟਰਾਂ ਨਹੀਂ ਹੋਣੀਆਂ ਇਹਦੇ ਕੋਲ ਜਿੰਨੀ ਸ਼ਰਾਬ ਦੀਆਂ ਬੋਤਲਾਂ ਹੱਦ ਹੀ ਹੋਈ ਹੋਏ।
ਕੱਢ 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 ਤੂੰ ਡੱਬੇ ਡੁੱਬੇ ਖਾਲੀ ਸਾਰੇ ਕੱਢ ਤੂੰ ਬਾਹਰ।
ਬਸ ਬਸ ਬਸ
ਹੈਗਾ ਹੈਗਾ ਤੇਰੇ ਬਾਬੂ ਹੈਗਾ ਜੀ,
ਆਹ ਖਾਲੀ ਨਹੀਂ ਆ, ਭਰਿਆ ਵੀ
ਖਾਲੀ ਡੱਬੇ ਤੇਰੇ।
ਹੈਗਾ ਹੈਗਾ
ਭਰਿਆ ਭਰਿਆ। ਇਹ ਸਸਤੀ ਜਦੋਂ ਹੋਈ ਕਿ ਨਹੀਂ, ਉਦੋਂ ਸਟਾਕ ਰੱਖਿਆ ਇਹਨੇ ਲੈ ਕੇ। ਉਦੋਂ ਸਸਤੀ ਤੇ ਜਦੋਂ ਸਟਾਕ ਲਿਆ। ਚਲੋ ਭਾਈ ਦੇਖੋ ਨਾ ਇਹਨਾਂ ਦਾ।
ਆ ਆ ਖਾਲੀ ਜੇ, ਆ ਖਾਲੀ ਡੱਬਾ ਦੱਸਣ ਦਿਆ।
ਜਮਾ ਕਰ ਲਿਆ ਉਹਨੇ। ਇੱਥੋਂ ਲੈ ਕੇ ਧਰਮ ਪ੍ਰਚਾਰ ਕਮੇਟੀ ਦੇ ਸਿੰਘ ਤੇ ਆਪਣੇ ਸਤਿਕਾਰ ਕਮੇਟੀ ਸਿੰਘ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ, ਪਰ ਪੁਲਿਸ ਨੇ ਕਾਰਵਾਈ ਕੀਤੀ ਅਧੂਰੀ, ਸ਼ਰਾਬ ਕਢਾਈ ਅੱਧੀ। ਤੇ ਅਸੀਂ ਜਦੋਂ ਫਿਰ ਅੰਦਰ ਐਂਟਰੀ ਦੁਬਾਰਾ ਕੀਤੀ ਤੇ ਆਣ ਕੇ ਵੇਖਿਆ ਇੱਥੇ ਕਿ ਇੱਥੇ ਇੱਕ ਅਲਮਾਰੀ ਵੱਖਰੀ ਹੈ ਜਿਹਨੂੰ ਇਹਨੇ ਲੋਕ ਲਾ ਕੇ ਰੱਖਿਆ ਸੀ, ਜਿਹਦੇ ਵਿੱਚੋਂ ਆਹ ਵੇਖੋ ਕਿਹੜੀ ਕਿਹੜੀ ਮਹਿੰਗੀ ਸ਼ਰਾਬ ਜਿਹੜੀ ਨਿਕਲੀ ਹੁਣ। ਆ ਹੁਣ ਆਹ ਆਹ ਪੁਲਿਸ ਨੇ ਕਢਾਈ ਪਹਿਲਾਂ ਪਹਿਲਾਂ ਕੱਢੀ ਆ, ਆਹ ਹੁਣ ਬਾਅਦ ਚ ਜਥੇਬੰਦੀ ਨੇ ਕੱਢੀ ਆ। ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਇਹਦੇ ਕੋਲ ਹੈਗੀ ਜੇ। ਅੱਸੀ ਬੋਤਲ ਸ਼ਰਾਬ ਇਹ ਘਰ ਹੈਗੀ ਆ ਪੂਰੀ।
ਅੱਸੀ ਬੋਤਲਾਂ ਮਿਲੀ ਆ ਚਲੋ ਅੱਸੀ ਬੋਤਲ ਸ਼ਰਾਬ ਹੈਗੀ ਇਹਦੇ ਘਰ, ਅਜੇ ਅੱਸੀ ਪੂਰੀਆਂ ਹੋਈਆਂ ਨਹੀਂ ਗੀਆਂ, ਅੱਸੀ ਨਹੀਂ ਪੂਰੀਆਂ।
ਹੋ ਗਿਆ ਹੋ ਗਿਆ ਵਾ।
ਇਹ ਸ਼ਰਾਬ ਸਾਰੀ ਠੇਕੇ ਦੀ ਆ
ਪੰਜੀ ਉਹ ਵਾ,
ਬਹੁਤ ਬਹੁਤ ਮਹਿੰਗੀ, ਦਸ ਦਸ ਹਜ਼ਾਰ ਰੁਪਏ ਦੀ ਬੋਤਲ ਹੈ।
ਤੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕੀਤੇ ਸਨ ਤੇ ਦਸ ਹਜ਼ਾਰ ਰੁਪਏ ਦੀ ਬੋਤਲ ਸ਼ਰਾਬ ਦੀ ਜਿਹੜੀ ਇਹ ਪੀਂਦਾ ਸੀ। ਸੋ ਬੇਨਤੀ ਸੰਗਤ ਨੂੰ ਆ ਵੀ ਸੰਗ- ਸੰਗਤ ਜੀ, ਪਤਾ ਨਹੀਂ ਵੀ ਕੀ ਕਰਦਾ ਇਹਨੂੰ।
ਪਤਾ ਨਹੀਂ ਪੀਂਦਾ ਕਿ ਸਪਲਾਈ ਕਰਦਾ ਇਹ ਵੀ ਨਹੀਂ ਪਤਾ। ਮੈਂ ਇੱਕ ਬੇਨਤੀ ਕਰਦਾ ਆਪ ਜੀ ਨੂੰ, ਭਾਈ ਸੁਖਦੇਵ ਸਿੰਘ ਦੀ ਗੱਲ ਰੁਕਦੀ ਆ ਕਿ ਇਹ ਹੁਣ ਪ੍ਰਸ਼ਾਸਨ ਇਹਦੀ ਤਹਿ ਤੱਕ ਜਾਵੇ ਕਿ ਇਹ ਗਲੀ ਸਪਲਾਈ ਕਿਤੇ ਸਪਲਾਈ ਵੀ ਕਰਦਾ ਹੋ ਸਕਦਾ, ਕਿਉਂਕਿ ਇੰਨੀ ਸ਼ਰਾਬ ਪੀਣ ਵਾਲੇ ਦੇ ਘਰੋਂ ਨਹੀਂ ਮਿਲਦੀ।
ਪੀਣ ਵਾਲਾ ਬੰਦਾ ਇੰਨੀ ਰੱਖ ਨਹੀਂ ਸਕਦਾ, ਪੀਣ ਵਾਲਾ ਨਹੀਂ ਰੱਖ ਸਕਦਾ ਇੰਨੀ।
ਮੇਰੇ ਇਹ ਜ਼ਰੂਰ ਜਾਂ ਸਪਲਾਈ ਕਰਦਾ ਹੋਊਗਾ, ਇਹ ਜ਼ਰੂਰ ਇਹ ਕਾਰੋਬਾਰ ਕਰਦਾ।
ਨਹੀਂ, ਉਹ ਵੀ ਸਪਲਾਈ
ਕਿਉਂ ਮੋਟਰਾਂ ਦਾ ਕੰਮ ਤੂੰ ਕਰਦਾ ਵੀਰ?
ਉਹ ਵੀ ਸਪਲਾਈ ਕਰਦੇ
ਮੈਂ ਜੀ ਮੋਟਰਾਂ ਦਾ ਕੰਮ ਤੂੰ ਕਰਦਾ ਹੈ? ਬੱਚਾ ਬੱਚੇ ਤੇਰੇ ਸ਼ਰਾਬ ਪੀਂਦੇ, ਤੂੰ ਕੱਲਾ ਪੀਂਦਾ ਹੈ?
ਨਹੀਂ ਮਤਲਬ
ਕੱਲਾ ਪੀਂਦਾ ਜੀ,
ਇੱਧਰ ਆ ਜਾ, ਕੱਲਾ। ਇਹ ਇਹ ਸਟਾਕ ਜਦੋਂ ਇਕੱਠਾ ਕੀਤਾ ਫਿਰ
ਵੱਡੋ ਪੀਂਦਾ ਸੱਤੀ ਵੇਖੋ।
ਬਾਹਰ ਗਏ ਬਾਹਰ ਗਏ
ਹੈ
ਇੱਕ ਮਿੰਟ, ਇੱਕ ਮਿੰਟ,
ਬਾਹਰੋਂ ਲਿਆਂਦੀ ਏ?
ਬਾਹਰੋਂ
ਬਾਹਰ ਦੀ ਸ਼ਰਾਬ ਆ?
ਮਾਈਕ ਇਹਨਾਂ ਦੇ ਇਹਨਾਂ ਦੇ ਅੱਗੇ, ਇਹਨਾਂ ਦੇ ਅੱਗੇ, ਇੱਕ ਮਿੰਟ।
ਆਹ ਬਾਹਰ।
ਹਾਂਜੀ, ਬਾਹਰ ਦੀ ਸ਼ਰਾਬ ਏ
ਆ
ਹਾਂਜੀ, ਆਸਟ੍ਰੇਲੀਆ ਤੋਂ।
ਖੁੱਲ ਕੇ ਬੋਲ।
ਬਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਮਾਈਕ ਮਾਈਕ ਥੋੜਾ ਪਿੱਛੇ ਕਰੋ।
ਇਹ। ਆ ਸ਼ਰਾਬ ਅੰਮ੍ਰਿਤ ਪਾਲ ਤੇ ਸਿੰਘ ਆਹ ਕੰਮ ਸਿੰਘਾਂ ਦੇ ਆ, ਅੰਮ੍ਰਿਤਪਾਲ ਦੇ ਆ।
ਹੈਲੋ,
ਦੱਸਦਾ ਨਹੀਂ ਕਿਉਂ ਬਦਨਾਮ ਕਰ ਤੂੰ ਜਿਹੜਾ ਬਣ ਗਿਆ ਹੋਵੇਗਾ ਹੁਣ।
ਜ਼ਹਿਰ ਪਾ ਪਰਚਾ ਕਰਦਾ ਇਹਨਾਂ, ਪਰਚਾ ਕਰਦਾ, ਪਰਚਾ ਕਰ ਦੇਣਾ, ਵੇਖੀ ਹੋਏਗਾ।
ਉਹ ਵੀ ਆ ਗਿਆ ਪ੍ਰਸ਼ਾਸਨ, ਐਸਐਚਓ ਵੀ ਆ ਗਿਆ।
ਅੱਗੇ ਤੋਂ ਬਾਬਾ ਜੀ ਇਹ ਭੁੱਲ ਨਹੀਂ ਹੋਊਗੀ। ਸਾਰੀ ਸੰਗਤ ਕੋਲੋਂ ਮਾਫੀ ਮੰਗਦੇ, ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ ਬਾਬਾ ਜੀ। ਜੋ ਸਾਡੇ ਹੋਏ ਮਹਾਰਾਜ ਸਤਿਕਾਰ ਹੋਏਗਾ, ਵੱਧ ਤੋਂ ਵੱਧ ਅਸੀਂ ਸਤਿਕਾਰ ਕਰਾਂਗੇ ਅੱਗੇ।
ਉਹਨੇ ਬੰਦੇ ਦਾ
ਕਿਹੜਾ ਏਰੀਆ ਜੀ?
ਇਹ ਰਜਿੰਦਰ ਨਗਰ, ਅਜੀਤ ਨਗਰ ਬਾਬਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਬਾਬਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਰਜਿੰਦਰ ਨਗਰ ਇਥੇ ਜਸਬੀਰ ਸਿੰਘ ਤੇ ਅੰਮ੍ਰਿਤਪਾਲ, ਇਹ ਜਿਹੜਾ ਅੰਮ੍ਰਿਤਪਾਲ ਵਾ ਇਹਦੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਤੇ ਸ਼ਰਾਬ ਵੀ ਜਿਹੜੀ ਆ ਉਹ ਦਸੋਂ ਤੋਂ ਬਾਹਰ ਹੀ ਆ ਜਿਹੜੀ ਨਿਕਲੀ ਆ। ਤੇ ਇੱਥੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਵੀ ਫੋਨ ਕਰਦਿਆਂ ਸਾਰੇ ਪਹੁੰਚ ਗਏ ਸਨ। ਸਤਿਗੁਰਾਂ ਨੂੰ ਤਾਂ ਰਾਮਸਰ ਵਿਖੇ ਸੁਭਾਇਮਾਨ ਕਰ ਦਿੱਤਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਸ ਅੰਮ੍ਰਿਤਪਾਲ ਜਿਹੜਾ ਜਿਹਦੇ ਘਰ ਸ਼ਰਾਬ ਸੀ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸ਼ਰਾਬ ਜਿਹੜੀ ਆ ਉਹ ਗਿਣਤੀ ਤੋਂ ਬਾਹਰ ਹੀ ਹੈ। ਤੇ ਅਸੀਂ ਨਾਲ ਹੀ ਮੀਡੀਆ ਰਾਹੀਂ ਦੱਸਦੇ ਹਾਂ ਕਿ ਇੱਦਾਂ ਨਾ ਕਰੋ, ਘਰ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਜਿਹੜੇ ਸ਼ਰਾਬ ਮੀਟ ਜਿਨ੍ਹਾਂ ਦੇ ਘਰਾਂ 'ਚ ਚੱਲਦਾ ਹੈ ਉਹ ਆਪਣੇ ਆਪ ਹੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਰਿਹਾ ਉਹ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਨਾਲ ਉਹਨਾਂ ਦੇ ਕਾਰਵਾਈ ਜ਼ਰੂਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।